ਲੋ ਜੀ ਵੀਰੋ, ਕਾਲੀਆਂ ਘਾਟਾਂ ਦੇਖੋ। ਆਹ ਹਾਏ, ਉਹ ਬੱਲੇ, ਆਏ ਹੁਣ ਟਰਾਲੀ 'ਚ ਪਹੁੰਚੇ ਸੀਗੇ। ਦੇਖੋ, ਗੱਦੇ ਗੁੱਦੇ ਛੱਟ ਕਰਕੇ ਆਏ ਆ, ਮੱਥਾ ਮੱਠਾ ਸਾਰਾ ਟੇਕ ਲਿਆ। ਓ ਹਾਏ ਓਏ, ਕਿੰਨਾ ਮੀਂਹ ਆ ਗਿਆ ਦੇਖੋ ਜੀ ਨਾਨਕਸਰ। ਚੱਲ ਲਓ ਜੀ ਵੀਰੋ, ਹੋ ਗਈ ਟਰਾਲੀ ਸਟਾਰਟ ਕਹਿੰਦੇ ਵੀਰੋ ਨਾਨਕਸਰ ਜਾਣ ਨੂੰ। ਕਿਆ ਹੋ ਗਿਆ? ਪਿੰਦਰ ਬਲੌਗ ਚ ਲੈਣਾ ਜ਼ਰੂਰ ਹੈ ਸਾਨੂੰ। ਉਹ ਦੇਖੋ ਪਿੰਦਰ, ਪਿੰਦਰ ਹਾਏ ਹਾਏ। ਉਹ ਤਾਨਾ ਵੀਰ ਖੜਾ ਸਾਡਾ। ਤਾਨਾ ਜੀ, ਕੀ ਹੋ ਗਿਆ? ਜਾਣਾ ਨਹੀਂ? ਤਾਨਾ ਕਹਿੰਦਾ ਜਾਣਾ ਨਹੀਂ। ਆ ਫਿਰਦੇ ਆ ਕਹਿੰਦੇ ਮੁੰਡੇ। ਚਲੋ ਵੇ,
ਆ ਵੀਰੇ, ਉਹ ਉੱਪਰ ਆੜਾ ਮੇਰੇ ਤੇ।
ਸਤਿ ਸ੍ਰੀ ਅਕਾਲ।
ਉਹ ਵਲੌਗ ਚ ਲਈ ਪਿੰਦਰ ਨੂੰ।
ਪਿੰਦਰ, ਕਿਹਨੂੰ ਪਿੰਦਰ ਲੈ ਨੰਗਾਤਾ ਬੰਦਾ। ਲਓ ਜੀ ਵੀਰੋ, ਚੱਲੇ ਨਾਨਕਸਰ ਨੂੰ ਚੱਲੇ ਜੀ ਯਾਤਰਾ। ਟਰੈਕਟਰ ਚੱਲੇ ਸਾਰੀ ਸਾਰੀ ਸੰਗਤ ਤੇ ਚਲੋ ਫਿਰ ਆ ਜੀ। ਲਓ ਜੀ ਵੀਰੋ, ਪਹੁੰਚ ਗਏ ਆਪਾਂ ਰਾਏਕੋਟ।
ਲਾਈ ਬਾਈ।
ਚਲੋ ਲਓ ਜੀ, ਨਾਨਕਸਰ ਪਹੁੰਚਣਾ। ਦੇਖੋ ਜੀ, ਫੁੱਲ ਸੇਵਾ ਕਰ ਰਹੇ ਨੇ ਸਾਰੇ ਵੀਰ। ਇਹ ਤੋਂ ਬਾਅਦ ਨਾਨਕਸਰ ਬਾਅਦ ਚਾਰ ਪੰਜ ਕਿਲੋਮੀਟਰ ਹੀ ਰਹਿ ਗਿਆ। ਦੇਖੋ, ਫੁੱਲ ਲੰਗਰ ਦੀ ਸੇਵਾ ਚੱਲ ਰਹੀ ਹੈ। ਲਓ ਜੀ ਵੀਰੋ, ਪਹੁੰਚ ਗਏ ਜੀ ਨਾਨਕਸਰ ਆਈ।
ਤੇ ਲਓ ਜੀ ਵੀ ਟਰੈਕਟਰ ਲੱਗ ਗਿਆ ਪਾਰਕਿੰਗ ਤੇ, ਤੇ ਬਸ ਚੱਲਦੇ ਹੁਣ ਅੰਦਰ, ਤੁਹਾਨੂੰ ਦਰਸ਼ਨ ਕਰਾਉਣੇ ਆ। ਤੇ ਚਲੋ ਫਿਰ ਆ ਜਾਓ। ਤੇ ਲਓ ਜੀ ਵੀਰੋ, ਦੇਖ ਸਕਦੇ ਹੋ ਜੀ, ਅੰਦਰ ਪਹੁੰਚ ਗਏ ਆਪਾਂ ਨਾਨਕਸਰ। ਤੁਸੀਂ ਦੇਖੋ ਜੀ ਕਿੰਨੀ ਜ਼ਿਆਦਾ ਸੰਗਤ ਆਈ ਹੈ ਜੀ। ਤੇ ਬਸ ਹੁਣ ਤੁਹਾਨੂੰ ਸਾਰਿਆਂ ਨੂੰ ਵੀ ਦਰਸ਼ਨ ਕਰਾਉਣੇ ਆ ਨਾਨਕਸਰ ਦੇ।
ਨੋ ਸਰ।
ਤੇ ਚਲੋ ਫਿਰ ਆ।
ਆ ਲਓ ਜੀ, ਮੀਂਹ ਪੈਣ ਲੱਗ ਗਿਆ, ਮੀਂਹ ਸਟਾਰਟ ਹੋ ਗਿਆ। ਲੋ ਦੇਖੋ ਜੀ, ਮੀਂਹ ਪੈਣ ਲੱਗ ਗਿਆ। ਚਲੋ ਚਲੋ, ਮੀਂਹ ਪੈਣ ਲੱਗ ਗਿਆ।
ਤੇ ਲੋ ਜੀ ਵੀਰੋ, ਹੁਣ ਪ੍ਰਸਾਦਾ ਪਾਣੀ ਛਕਣ ਆਏ ਆ, ਫਿਰ ਤੁਹਾਨੂੰ ਦੱਸਦੇ ਆ।
ਲੋ ਜੀ ਵੀਰ, ਆਪਾਂ ਸਾਰੇ ਕਿਤੇ ਮੱਥਾ ਟੇਕ ਲਿਆ ਤੇ ਹੁਣ ਇੱਕ ਜਗ੍ਹਾ ਰਹਿ ਗਈ, ਉਹ ਦੇਖੋ ਜੀ। ਹੁਣ ਆਪਾਂ ਉੱਥੇ ਜਾਣਾ ਤੁਰ ਕੇ ਸਾਰਿਆਂ ਨੇ, ਉਹ ਦੇਖੋ ਸਾਹਮਣੇ। ਤੇ ਹੂੰ ਤੇ ਚਲੋ ਫਿਰ ਆ ਜਾਓ। ਆਹ ਬੂਟਾ ਦੇਖੋ ਜੀ, ਸਭ ਤੋਂ ਪੁਰਾਣਾ ਰੁੱਖ ਹੈ ਜੀ ਇਹ। ਇਹ ਮੰਨ ਲਓ ਹੋਊਗਾ ਅੱਜ ਤੋਂ ਪੰਜਾਹ ਸੱਠ ਸਾਲ ਪਹਿਲਾਂ ਦਾ ਜੀ। ਦੇਖੋ ਨਾਨਕਸਰ।
ਤੇ ਲੋ ਜੀ, ਤੁਹਾਨੂੰ ਹੁਣ ਬੌਲੀ ਸਾਹਿਬ ਲੈ ਕੇ ਜਾਂਦੇ ਆ। ਇਹ ਬੌਲੀ ਸਾਹਿਬ ਦਰਬਾਰ ਸਾਹਿਬ ਤੁਹਾਨੂੰ ਲੈ ਕੇ ਜਾਂਦੇ, ਜੋ ਕਿ ਨਵਾਂ ਬਣਾਇਆ ਵਾ। ਤੇ ਦੇ ਸਾਹਮਣੇ ਗੇਟ ਨਵੇਂ ਨੇ ਸਾਰੇ, ਤੇ ਨਵਾਂ ਬਣਾਇਆ ਬੌਲੀ ਸਾਹਿਬ, ਤੇ ਤੁਹਾਨੂੰ ਸਾਰਿਆਂ ਨੂੰ ਦਰਸ਼ਨ ਕਰਾਉਣੇ ਨਵੇਂ ਬੌਲੀ ਸਾਹਿਬ ਦੇ। ਤੇ ਆ ਜਾਓ।
ਲੋ ਜੀ ਵੀਰੋ, ਕਾਲੀਆਂ ਘਾਟਾਂ ਦੇਖੋ, ਆਹ ਉਹ ਬੱਲੇ। ਅਸੀਂ ਹੁਣ ਟਰਾਲੀ 'ਚ ਪਹੁੰਚੇ ਸੀਗੇ, ਦੇਖੋ ਗੱਦੇ ਗੁੱਦੇ ਸੈੱਟ ਕਰਕੇ ਆਏ ਆ, ਮੱਥਾ ਮੁੱਠਾ ਸਾਰਾ ਟੇਕ ਲਿਆ। ਤੇ ਆਹ ਦੇਖੋ ਕਾਲੀਆਂ, ਹਾਏ ਉਹ ਬੱਲਾ, ਹਾਏ ਹਾਏ। ਆਹ ਦੇਖੋ ਜੀ, ਮੀਂਹ ਆ ਗਿਆ ਨਾਨਕਸਰ। ਬੱਲੇ, ਆਹ ਦੇਖੋ ਲੋ, ਬਾਰਿਸ਼ ਆ ਗਈ, ਬਾਹਲੀ ਮੀਂਹ ਆ ਗਿਆ ਜੀ, ਮੀਂਹ ਮੀਂਹ ਆ ਗਿਆ ਮੀਂਹ, ਬਾਰਿਸ਼ ਆ ਗਈ ਬਾਰਿਸ਼। ਓ ਹਾਏ ਓਏ, ਕਿੰਨਾ ਮੀਂਹ ਆ ਗਿਆ ਦੇਖੋ ਜੀ ਨਾਨਕਸਰ।
ਆ ਸੇਵਾਦਾਰ ਆ ਇੱਧਰ। ਕਿੱਦਾਂ ਸੇਵਾਦਾਰ? ਉਹ ਬੱਲਿਆ ਮੁੰਡਾ ਦੇਖੋ ਨਿੱਕਾ ਸੇਵਾਦਾਰ ਓਏ। ਬਲੌਗ ਬਣਾਉਂਦਾ ਮੈਂ ਜਾਂਦਾ। ਚੱਲ ਚੱਲ ਚੱਲ। ਸਤਿ ਸ੍ਰੀ ਅਕਾਲ। ਲਓ ਜੀ ਵੀਰੋ, ਨਾਨਕਸਰ ਤੁਰ ਪਏ ਜੀ ਹੁਣ। ਸਤਿ ਸ੍ਰੀ ਅਕਾਲ। ਉਹ ਆਹ ਦੇਖੋ ਜੀ, ਫੁੱਲ ਜਾਮ ਲੱਗ ਗਿਆ, ਮਗਰ ਜਾਮ, ਪੂਰੇ ਜਾਮ।
ਲੋ ਜੀ ਵੀਰੋ, ਪਿੰਡ ਨੂੰ ਜਾਂਦੇ ਸੀ ਹੁਣ ਆਪਾਂ ਬਾਈ ਦਰਸ਼ਨ ਕਰਨ ਲਈ ਰੁਕ ਗਏ ਤੇਰਾਂ ਮੰਜ਼ਿਲ ਗੁਰਦੁਆਰਾ ਸਾਹਿਬ ਦੇ, ਤੇ ਤੁਹਾਨੂੰ ਵੀ ਸਾਰਿਆਂ ਨੂੰ ਕਰਾਉਣੇ ਆ, ਤੇ ਆ ਜਾਓ।
ਲਓ ਜੀ ਵੀਰੋ, ਤੇਰਾਂ ਮੰਜ਼ਿਲ ਗੁਰਦੁਆਰਾ ਸਾਹਿਬ ਪਹੁੰਚ ਗਏ।
ਜੋ ਕੰਮ ਨਾ ਆਵੇ ਸੋ ਤੂੰ ਕਾਰ ਕਮਾਵਤਾ ਹੈ, ਜਾਂ ਜੋ ਪਾਪੋਂ ਕਾ ਤੂੰ।
ਲੋ ਜੀ ਵੀਰੋ, ਹੁਣ ਆਪਾਂ ਚੱਲਦੇ ਆਂ ਅੰਦਰ ਤੇਰਾਂ ਮੰਜ਼ਿਲ ਗੁਰਦੁਆਰਾ ਮੱਥਾ ਟੇਕਣ, ਤੇ ਆ ਜਾਓ।
ਜਬ ਪਰਮੇਸ਼ਰ ਦਿਆਲ ਹੁਏ ਤਬ।
ਤੇ ਲੋ ਜੀ ਵੀਰੋ, ਆਪਾਂ ਪਹੁੰਚ ਗਏ ਰਾਏਕੋਟ, ਤੇ ਆਹ ਤੁਸੀਂ ਦੇਖ ਸਕਦੇ ਹੋ ਹੁਣ ਟਾਹਲੀਆਣਾ ਸਾਹਿਬ ਪਹੁੰਚ ਗਏ। ਤੇ ਬਸ ਆਪਣਾ ਪਿੰਡ ਇੱਥੋਂ ਦਸ ਵੀਹ ਕਿਲੋਮੀਟਰ ਦੂਰ ਹੀ ਆ। ਤੇ ਚਲੋ ਫਿਰ ਚੱਲਦੇ ਪਿੰਡ ਨੂੰ, ਆ ਜਾਓ।
ਕਾਰਾਂ ਵਾਰ। ਸਤਿ ਸ੍ਰੀ ਅਕਾਲ।